ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਵਿਚਾਰ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ, ਉਸੇ ਅਨੁਸਾਰ ਅੱਜ ਆਪ ਜੀ ਨਾਲ ਗੁਰੂ ਸਾਹਿਬ ਜੀ ਦਾ ਰਾਗ ਧਨਾਸਰੀ ਵਿੱਚ ਸ਼ਬਦ ਸਾਧੋ ਇਹ ਜਗ ਭਰਮ ਭੁਲਾਨਾ, ਇਸ ਵਿਸ਼ੇ ਤੇ ਸਾਂਝ ਪਾ ਰਹੇ ਹਾਂ ਜੀ। ਧਨਾਸਰੀ ਮਹੱਲਾ ਨੌਵਾਂ। ਧਨਾਸਰੀ ਰਾਗ ਅੰਦਰ ਸਤਿਗੁਰੂ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਸਾਧੋ ਇਹ ਜਗ ਭਰਮ ਭੁਲਾਨਾ। ਹੇ ਸੰਤ ਜਨੋ, ਹੇ ਸਾਧ ਸੰਗਤ ਵਿੱਚ ਬੈਠਣ ਵਾਲੇ ਸਤਸੰਗੀ ਪੁਰਸ਼ੋ, ਇਹ ਸਾਰਾ ਜੱਗ ਮਾਇਆ ਦੇ ਚੱਕਰਾਂ ਵਿੱਚ ਪੈ ਕੇ ਭਰਮ ਦੇ ਵਿੱਚ ਭੁੱਲਾ ਹੋਇਆ ਕੁਰਾਹੇ ਪਿਆ ਰਹਿੰਦਾ ਹੈ ਤੇ ਉਸ ਜਿਹੜੇ ਪਾਸੇ ਇਹਨੇ ਜਾਣਾ ਹੁੰਦਾ ਹੈ, ਉਸ ਪਾਸਿਓਂ ਇਹ ਸਦਾ ਮੁਖ ਮੋੜੀ ਰੱਖਦਾ ਹੈ। ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਖਾਤ ਬਿਕਾਨਾ। ਜੋ ਕੰਮ ਇਸ ਦੇ ਕਰਨ ਵਾਲਾ ਸੀ, ਇਹ ਜਿਹੜਾ ਜਗਤ ਹੈ, ਇਸ ਵਿੱਚ ਇਨਸਾਨ ਨੂੰ ਜਿਹੜੇ ਕਾਰਜ ਲਈ ਭੇਜਿਆ ਸੀ, ਉਹ ਕਾਰਜ ਕਰਨ ਤੋਂ ਇਹ ਇਨਕਾਰੀ ਹੋਇਆ ਹੈ। ਇਹ ਜੋ ਸਭ ਤੋਂ ਅਮੁੱਲ ਵਸਤੂ ਜਿਹੜੀ ਦੁਨੀਆ ਵਿੱਚ ਕਿਸੇ ਕੀਮਤ ਤੇ ਨਹੀਂ ਮਿਲਦੀ, ਹੀਰਿਆਂ ਵਰਗਾ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਛੱਡ ਕੇ ਕੌਡੀਆਂ ਦੇ ਮੁੱਲ ਭਾਵ ਮਾਇਆ ਦੇ ਹੱਥੋਂ ਵਿਕ ਰਿਹਾ ਹੈ। ਜਿਹੜੀ ਜੜ ਅਤੇ ਹੋਰ ਪਸ਼ੂ ਪੰਛੀ ਪ੍ਰਾਣੀਆਂ ਦੀ ਸ਼੍ਰੇਣੀ ਹੈ, ਜੋ ਉਹ ਖਾਣੀਆਂ ਨੇ, ਜਿਨ੍ਹਾਂ ਕੋਲ ਚੇਤਨਤਾ ਨਹੀਂ ਹੈ, ਉਹ ਤੇ ਕਿਸੇ ਨਾ ਕਿਸੇ ਤਰ੍ਹਾਂ ਮੋਹ ਮਾਇਆ ਦੇ ਵਿੱਚ ਹਰ ਵੇਲੇ ਭਟਕ ਹੀ ਰਹੇ ਸਨ। ਪਰ ਜਿਸ ਮਨੁੱਖ ਕੋਲ ਇਤਨੀ ਬੁੱਧੀ, ਇਤਨੀ ਚੇਤਨਤਾ, ਵਾਹਿਗੁਰੂ ਦਾ ਬਖਸ਼ਿਆ ਗਿਆਨ ਹੈ, ਉਹ ਵੀ ਮਾਇਆ ਦੇ ਹੱਥੋਂ ਵਿਕ ਰਿਹਾ ਹੈ, ਭਾਵ ਜੀਵਨ ਗਵਾ ਰਿਹਾ ਹੈ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਮਾਤ ਪਿਤਾ ਭਾਈ ਸੁਤ ਬਨਤਾ, ਤਾਂ ਕੈ ਰਸ ਲਪਟਾਨਾ। ਜਿਹੜੀਆਂ ਵਸਤਾਂ ਪ੍ਰਮਾਤਮਾ ਨੇ ਇਸ ਨੂੰ ਇਸ ਜਗਤ ਵਿੱਚ ਇੱਕ ਦੂਸਰੇ ਦਾ ਸਾਥ ਦੇਣ ਦੇ ਲਈ ਪੈਦਾ ਕੀਤੀਆਂ ਸਨ, ਮਾਤਾ ਪਿਤਾ ਦੇ ਰਾਹੀਂ ਇਹ ਜਗਤ ਵਿੱਚ ਪੈਦਾ ਹੋਇਆ, ਭੈਣ ਭਰਾਵਾਂ ਦੇ ਨਾਲ ਖੇਡ ਕੇ ਇਸ ਨੇ ਜੀਵਨ ਬਤੀਤ ਕੀਤਾ, ਵੱਡਾ ਹੋਇਆ, ਫਿਰ ਇਸਤਰੀ ਦੇ ਰਾਹੀਂ ਇਸ ਨੇ ਉਸ ਭਗਵਾਨ ਦੇ, ਪਰਮਾਤਮਾ ਦੇ ਬਣਾਏ ਹੋਏ ਸੰਸਾਰ ਵਿੱਚ ਆਪਣਾ ਯੋਗਦਾਨ ਪਾ ਕੇ ਬੱਚੇ ਪੈਦਾ ਕੀਤੇ। ਇਹ ਸਾਰਾ ਕੁਝ ਉਹ ਪਰਮਾਤਮਾ ਦੀ ਬਖਸ਼ਿਸ਼ ਨਾਲ ਇਸ ਦਾ ਪੂਰਬ ਜਨਮ ਦਾ ਸੰਯੋਗ ਹੈ। ਸਤਿਗੁਰ ਕਹਿੰਦੇ, ਪਰ ਮਨੁੱਖ ਜਿਹੜਾ ਇਹ ਮਾਤਾ ਪਿਤਾ, ਭਾਈ ਭਰਾਵਾਂ ਦੇ, ਪੁੱਤਰਾਂ ਦੇ, ਇਸਤਰੀ ਦੇ ਇਸ ਤਰ੍ਹਾਂ ਦੇ ਰਸ ਵਿੱਚ ਪੈ ਕੇ ਹਮੇਸ਼ਾ ਉਧਰ ਹੀ ਲਪਟਿਆ ਫਸਿਆ ਰਹਿੰਦਾ ਹੈ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਜੋਬਨ ਜਵਾਨੀ, ਧਨ ਪੈਸਾ ਦੌਲਤ, ਪ੍ਰਭਤਾ ਨਸ਼ੇ ਦਾ, ਵਾਹਿਗੁਰੂ ਪ੍ਰਭਤਾ ਤਾਕਤ, ਕੈ ਮਦ ਮੈਂ ਦੇ ਨਸ਼ੇ ਵਿੱਚ। ਸਤਿਗੁਰੂ ਜੀ ਕਹਿੰਦੇ ਇਸ ਨੂੰ ਪਰਮਾਤਮਾ ਦੇ ਨਾਮ ਦੀ ਸੋਝੀ ਕਿਉਂ ਨਹੀਂ ਆ ਰਹੀ? ਕਿਉਂ? ਕਿਉਂਕਿ ਇਹਨੂੰ ਹਰ ਵੇਲੇ ਆਪਣੀ ਜਵਾਨੀ ਦਾ, ਆਪਣੀ ਧਨ ਦੌਲਤ ਦਾ, ਆਪਣੇ ਅਹੁਦੇ ਦਾ, ਆਪਣੀ ਤਾਕਤ ਦਾ, ਗੁਮਾਨ ਦਾ ਨਸ਼ਾ ਚੜ੍ਹਿਆ ਰਹਿੰਦਾ ਹੈ। ਅਹਨਿਸ ਦਿਨ ਰਾਤ ਰਹੈ ਦੀਵਾਨਾ, ਤੇ ਦਿਨ ਰਾਤ ਉਹਦੇ ਵਿੱਚ ਝੱਲਾ ਹੋਇਆ ਫਿਰਦਾ ਹੈ। ਇਸ ਨੂੰ ਉਹ ਅਸਲ ਦੀ ਸਮਝ ਹੀ ਨਹੀਂ ਆਉਂਦੀ ਮੈਂ ਅਸਲ ਕਿਹੜੇ ਪਾਸੇ ਜਾਣਾ ਸੀ। ਜੋ ਪਰਮਾਤਮਾ ਦਾ ਨਾਮ ਸਿਮਰਨਾ ਸੀ, ਉਸ ਨੂੰ ਇਹ ਜਵਾਨੀ, ਧਨ ਦੌਲਤ ਤੇ ਅਹੁਦਿਆਂ ਦੇ ਵਿੱਚ ਭੁੱਲ ਗਿਆ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਿਹੜਾ ਉਹ ਪਰਮਾਤਮਾ ਦੀਨਾਂ ਉੱਤੇ ਦਇਆ ਕਰਨ ਵਾਲਾ, ਗਰੀਬਾਂ ਦੀ ਰੱਖਿਆ ਕਰਨ ਵਾਲਾ, ਜਿਹੜਾ ਉਹਦੀ ਸ਼ਰਨ ਪਿਆ, ਉਹਦੀ ਲੱਜ ਪਤ ਰੱਖਣ ਵਾਲਾ ਹੈ, ਸਦਾ ਦੁੱਖ ਭੰਜਨ, ਜਿਹੜਾ ਸਾਰੇ ਦੁੱਖਾਂ ਨੂੰ ਕੱਟਣ ਵਾਲਾ ਹੈ, ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਤਾਂ ਸਿਉ ਮਨ ਨਾ ਲਗਾਨਾ। ਇਹ ਉਸ ਦੇ ਵਿੱਚ ਸਾਰੀ ਦੁਨੀਆ ਉਹਦੇ ਵਿੱਚ ਮਨ ਨਹੀਂ ਲਗਾਉਂਦੀ, ਇਹ ਹੋਰ ਜਗ੍ਹਾ ਦੇ ਉੱਤੋਂ ਸੁੱਖ ਭਾਲਦੀ ਹੈ, ਆਪਣੇ ਦੁੱਖਾਂ ਦਾ ਅੰਤ ਭਾਲਦੀ ਹੈ, ਮੈਨੂੰ ਇੱਥੋਂ ਸੁੱਖ ਮਿਲ ਜਾਵੇ, ਮੈਨੂੰ ਇੱਥੋਂ ਸੁੱਖ ਮਿਲ ਜਾਵੇ। ਜਿਹੜੇ ਚੀਜ਼ ਨੇ, ਜਿਹੜੀ ਵਸਤ ਨੇ ਇਸ ਨੂੰ ਸਦਾ ਸੁੱਖ ਦੇਣਾ ਸੀ, ਉਸ ਵਸਤ ਨੂੰ ਇਹ ਭੁਲਾਈ ਬੈਠਾ ਹੈ। ਸਤਿਗੁਰੂ ਜੀ ਸ਼ਲੋਕਾਂ ਅੰਦਰ ਬਖਸ਼ਿਸ਼ ਕਰਦੇ ਹਨ, ਸਭ ਸੁੱਖ ਦਾਤਾ ਰਾਮ ਹੈ।
ਸਾਰਾ ਕੁਝ ਪਰਮਾਤਮਾ ਦੇਣ ਵਾਲਾ ਹੈ, ਸੁੱਖਾਂ ਦਾ ਦਾਤਾ ਪਰਮਾਤਮਾ ਹੈ। ਗੁਰੂ ਪਿਆਰਿਓ, ਹੋਰ ਕੋਈ ਵੀ ਤੁਹਾਨੂੰ ਸਦੀਵੀ ਸੁੱਖ ਨਹੀਂ ਦੇ ਸਕਦਾ। ਜੇ ਕੋਈ ਸਦੀਵੀ ਸੁੱਖ ਦੇ ਸਕਦਾ ਤਾਂ ਉਹ ਕੇਵਲ ਪਰਮਾਤਮਾ ਹੈ। ਸਤਿਗੁਰੂ ਜੀ ਕਹਿੰਦੇ, ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਇਹ ਉਸ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮਨ ਨਹੀਂ ਟਿਕਾਉਂਦਾ, ਸਿਮਰਨ ਵਿੱਚ ਮਨ ਨਹੀਂ ਟਿਕਾਉਂਦਾ, ਉਸ ਨੂੰ ਚੇਤੇ ਨਹੀਂ ਰੱਖਦਾ, ਜਿਹਨੇ ਸਦਾ ਇਸ ਦੇ ਹਰ ਵੇਲੇ ਦੇ ਦੁੱਖ ਕੱਟ ਕੇ ਇਹਦਾ ਸਦਾ ਸਹਾਈ ਹੋਣਾ ਹੈ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਨਾਨਕ, ਕਰੋੜਾਂ ਦੇ ਵਿੱਚ ਕੋਈ ਇੱਕ ਅੱਧ ਹੀ ਹੈ। ਕੋਟਨ ਮੈਂ, ਕਰੋੜਾਂ ਦੇ ਵਿੱਚ ਕਿਸੇ ਨੇ ਗੁਰੂ ਦੀ ਮੱਤ ਤੇ ਚੱਲ ਕੇ, ਗੁਰੂ ਦੇ ਦਿੱਤੇ ਉਪਦੇਸ਼ ਤੇ ਚੱਲ ਕੇ, ਗੁਰੂ ਦੇ ਬਚਨ ਨੂੰ ਕਮਾਉਂਦਿਆਂ, ਗੁਰਬਾਣੀ ਨੂੰ ਨਿਰੰਕਾਰੀ ਰੂਪ ਮੰਨ ਕੇ ਇਸ ਦੇ ਬਚਨਾਂ ਤੇ ਚੱਲਦਿਆਂ ਉਸ ਪਰਮਾਤਮਾ ਨਾਲ ਸਾਂਝ ਪਾਈ ਹੈ, ਉਸ ਵਾਹਿਗੁਰੂ ਨੂੰ ਪਛਾਣਿਆ ਹੈ। ਨਹੀਂ ਤਾਂ ਸਾਰੀ ਦੁਨੀਆ ਇਸ ਸੰਸਾਰ ਦੇ ਦੁੱਖਾਂ ਵਿੱਚ ਖੱਚਤ ਹੋਈ ਪਈ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਰਾਹੀਂ ਸਾਨੂੰ ਇਸ ਮਨੁੱਖਾ ਜੀਵਨ ਨੂੰ ਸਫਲ ਕਰਨ ਦਾ ਉਪਦੇਸ਼ ਦੇ ਰਹੇ ਹਨ ਤੇ ਯਾਦ ਕਰਵਾ ਰਹੇ ਹਨ ਕਿ ਐ ਮਨੁੱਖ, ਤੇਰਾ ਇਹ ਜੀਵਨ ਤਾਂ ਹੀ ਸਕਾਰਥ ਹੋ ਸਕਦਾ ਹੈ, ਤਾਂ ਸਫਲਾ ਹੋ ਸਕਦਾ ਹੈ, ਜੇਕਰ ਤੂੰ ਉਸ ਪਰਮਾਤਮਾ ਵਾਹਿਗੁਰੂ ਨੂੰ ਚੇਤੇ ਰੱਖੇ। ਇਸ ਸੰਸਾਰ ਦੇ ਵਿੱਚ ਹੱਸਦੇ, ਖੇਡਦੇ, ਸੌਂਦੇ, ਜਾਗਦੇ ਤੂੰ ਪਰਮਾਤਮਾ ਦੀ ਕਿਰਪਾ ਨੂੰ ਮਾਣਦਾ ਹੋਇਆ ਉਹਨੂੰ ਚੇਤੇ ਰੱਖ ਕੇ ਉਸ ਸੁੱਖਾਂ ਦੇ ਖਜ਼ਾਨੇ ਵਾਹਿਗੁਰੂ ਦੇ ਸਿਮਰਨ ਵਿੱਚ ਜੁੜ ਕੇ ਆਪਣਾ ਜੀਵਨ ਸਫਲਾ ਕਰ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।